ਜੀਵਨ ਪਦਵੀ ਪਾਏ।
ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ।
ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ।
ਦਮ ਦਮ ਸਦਾ ਸਮਾਲਾ, ਦਮ ਨਾ ਬਿਰਥਾ ਜਾਏ। ਦਮ ਦਮ ਸਦਾ ਸਮਾਲਾ,
ਦਮ ਨਾ ਬਿਰਥਾ ਜਾਏ।
ਨਾਨਕ ਇਹ ਮਰਤਬਾ ਤਿਸ ਨੂੰ ਦੇ, ਜਿਸ ਨੂੰ ਕਿਰਪਾ ਕਰੇ ਰਜ਼ਾਏ। ਨਾਨਕ ਇਹ ਮਰਤਬਾ
ਤਿਸ ਨੂੰ ਦੇ, ਜਿਸ ਨੂੰ ਕਿਰਪਾ ਕਰੇ ਰਜ਼ਾਏ।
ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ। ਜਪੋ।
ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ।
ਦਮ ਦਮ ਸਦਾ ਸਮਾਲਾ, ਦਮ ਨਾ ਬਿਰਥਾ ਜਾਏ। ਦਮ ਦਮ ਸਦਾ ਸਮਾਲਾ,
ਦਮ ਨਾ ਬਿਰਥਾ ਜਾਏ।
ਇੱਕ ਵਾਰ ਕੋਈ ਰਸਨਾ ਵਾਂਝੀ ਨਾ ਰਹਿ ਜਾਵੇ, ਸਾਰੇ ਕਿਰਪਾ ਕਰਿਓ। ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ, ਦਮ ਨਾ
ਦਮ ਨਾ ਦਮ ਨਾ ਬਿਰਥਾ ਜਾਏ।
ਦਮ ਦਮ ਸਦਾ
ਸਮਾਲਦਾ,
ਦਮ ਨਾ ਬਿਰਥਾ
ਜਾਏ। ਦਮ ਦਮ
ਸਦਾ ਸਮਾਲਦਾ,
ਦਮ ਨਾ ਬਿਰਥਾ ਜਾਏ।
ਦਮ ਨਾ ਬਿਰਥਾ
ਜਾਏ,
ਦਮ ਨਾ ਬਿਰਥਾ
ਜਾਏ,
ਦਮ ਨਾ ਬਿਰਥਾ ਜਾਏ।
ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ।
ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਧੁਰ ਖਸਮੇ ਕਾ ਹੁਕਮ ਪਿਆ, ਬਿਨ ਸਤਿਗੁਰ ਚੇਤਿਆ ਨਾ ਜਾਏ। ਬਾਬਾ ਜੀ ਕਹਿੰਦੇ ਦਰਗਾਹ ਤੋਂ ਇਹ ਹੁਕਮ ਕਰ ਦਿੱਤਾ ਪਾਰਬ੍ਰਹਮ ਪਰਮੇਸ਼ਰ ਨੇ ਵੀ ਸਤਿਗੁਰੂ ਤੋਂ ਬਿਨਾਂ ਤੂੰ ਸੱਚੇ ਮਾਰਗ ਤੇ ਚੱਲ ਨਹੀਂ ਸਕਦਾ, ਸਤਿਗੁਰੂ ਤੋਂ ਬਿਨਾਂ ਤੂੰ ਚੇਤ ਨਹੀਂ ਸਕਦਾ। ਇਹ ਧੁਰ ਖਸਮੇ ਕਾ ਹੁਕਮ ਪਿਆ। ਬਾਬਾ ਜੀ ਕਹਿਣ ਲੱਗੇ, ਜੇ 100 ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਇਹ ਪਾਰਬ੍ਰਹਮ ਪਰਮੇਸ਼ਰ ਨੇ ਲਾਜ਼ਮੀ ਕਰ ਦਿੱਤਾ, ਮੇਰੇ ਤੱਕ ਪਹੁੰਚਣਾ ਹੈ ਤੇ ਤੁਹਾਨੂੰ ਗੁਰੂ ਦੀ ਸ਼ਰਨ ਵਿੱਚ ਡਿੱਗਣਾ ਪਏ। ਬਿਨ ਸਤਿਗੁਰ ਚੇਤਿਆ ਨਾ ਜਾਏ। ਤੇ ਜਿਹੜੇ ਸਤਿਗੁਰੂ ਦੀ ਸ਼ਰਨ ਦੇ ਵਿੱਚ ਡਿੱਗ ਪਏ ਆ, ਜਿਨ੍ਹਾਂ ਨੂੰ ਪੂਰਾ ਸਤਿਗੁਰੂ ਮਿਲ ਗਿਆ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਸਤਿਗੁਰੂ ਮਿਲਣ ਦੇ ਨਾਲ ਕੀ ਹੁੰਦਾ ਏ? ਸਦਾ ਰਿਹਾ ਲਿਵ ਲਾਏ। ਜਿਹਦੇ ਉੱਪਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ, ਉਹਦੀ ਲਿਵ ਜਿਹੜੀ ਸਦੀਵੀ ਕਾਲ ਵਾਸਤੇ ਪਾਰਬ੍ਰਹਮ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਜੁੜ ਜਾਂਦੀ ਹੈ। ਗੁਰਮੁਖ ਰੋਮ ਰੋਮ ਹਰ ਧਿਆਵੇ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਦੇ ਚਰਨਾਂ ਦਾ ਧਿਆਨ ਧਰ ਕੇ ਦੇਖੀਏ, ਇਹ ਅਵਸਥਾ ਉਹਨਾਂ ਦੀ ਹੈ। ਸਤਿਗੁਰ ਮਿਲਣ ਦੇ ਨਾਲ ਜਿਹੜੀ ਲੇਵ ਆ, ਉਹ ਸਦੀਵੀ ਕਾਲ ਵਾਸਤੇ ਪਾਰਬ੍ਰਹਮ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਜੁੜ ਜਾਂਦੀ।
ਤੇ ਜਿਹਨੂੰ ਸਤਿਗੁਰੂ ਕਿਰਪਾ ਕਰ ਦਿੰਦਾ ਏ, ਉਹ ਹਰ ਇੱਕ ਦਮ ਦੇ ਵਿੱਚ ਵਾਹਿਗੁਰੂ ਜੀ ਨੂੰ ਯਾਦ ਕਰਦਾ ਏ। ਉਸ ਦਾ ਇੱਕ ਵੀ ਦਮ ਜਿਹੜਾ ਬਿਰਥਾ ਨਹੀਂ ਜਾਂਦਾ, ਉਹ ਦਮ ਦਮ ਸਦਾ ਸੰਭਾਲਦਾ। ਉਹ ਗੁਰੂ ਦਾ ਸੇਵਕ ਹਰ ਇੱਕ ਦਮ ਦੇ ਵਿੱਚ ਪਾਰਬ੍ਰਹਮ ਪਰਮੇਸ਼ਰ ਨੂੰ ਯਾਦ ਕਰਦਾ, ਉਹਦਾ ਇੱਕ ਵੀ ਦਮ ਬਿਰਥਾ ਨਹੀਂ ਜਾਂਦਾ। ਸਤਿਗੁਰ ਮਿਲਣ ਦੇ ਨਾਲ ਇਹ ਬਖਸ਼ਿਸ਼ਾਂ ਹੁੰਦੀਆਂ, ਤੇ ਜਿਹਦਾ ਇੱਕ ਵੀ ਦਮ ਬਿਰਥਾ ਨਹੀਂ ਜਾਂਦਾ ਤੇ ਉਹਦੀ ਇਹ ਅਵਸਥਾ ਬਣਦੀ ਹੈ, ਜਨਮ ਮਰਨ ਕਾ ਭਉ ਗਿਆ, ਜੀਵਨ ਪਦਵੀ ਪਾਈ। ਜੰਮਣ ਮਰਨ ਦਾ ਭਉ ਉਹਦਾ ਖਤਮ ਹੁੰਦਾ। ਭੱਟ ਜੀ ਕਹਿੰਦੇ, ਤਤ ਵਿਚਾਰ ਯਹ ਮਥੁਰਾ ਜਗ ਤਾਰਨ ਕੋ ਅਵਤਾਰ ਬਣਾਇਓ, ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨਾ ਆਇਓ। ਸੰਕਟ ਜੋਨ ਗਰਭ ਨਾ ਆਇਓ। ਇਹ ਦੁਨੀਆ ਦੇ ਉੱਤੇ ਜਿਹੜਾ ਜੰਮਣ ਮਰਨਾ ਨਾ, ਸਭ ਤੋਂ ਵੱਡਾ ਸੰਕਟ ਦੱਸਿਆ ਹੈ ਮਥੁਰਾ ਭੱਟ ਜੀ ਨੇ। ਕਹਿੰਦੇ ਜਿਨ੍ਹਾਂ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਹਿਰਦੇ ਤੋਂ ਧਿਆਇਆ ਹੈ, ਉਹ ਫਿਰ ਦੁਬਾਰਾ ਗਰਭ ਜੋਨ ਦੇ ਵਿੱਚ ਨਾ ਆਇਆ, ਉਹਦਾ ਜੰਮਣ ਮਰਨ ਕਟਿਆ, ਉਹਦਾ ਜੰਮਣ ਮਰਨ ਦਾ ਸੰਕਟ ਜਿਹੜਾ ਕਟਿਆ ਗਿਆ, ਜਨਮ ਮਰਨ ਕਾ ਭਉ ਗਿਆ। ਇਹ ਸਭ ਤੋਂ ਵੱਡਾ ਭਉ ਹੀ ਇਹੀ ਹੈਗਾ ਜੀ ਮਰਨ ਦਾ। ਕਹਿਣ ਲੱਗੇ ਭੱਟ ਜੀ, ਕੀਰਤ ਭੱਟ ਜੀ ਕਹਿੰਦੇ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਖ ਦਾਰਾ ਸਿਉ ਪ੍ਰੀਤ ਲਗਾਈ। ਤੇ ਆ ਜਿਹੜੀ ਪੰਕਤੀ ਅੱਗੇ ਕਹਿੰਦੇ, ਇੱਕ ਉੱਤਮ ਪੰਥ ਸੁਨਿਓ ਗੁਰ ਸੰਗਤ, ਤੇਹ ਮਿਲੰਤ ਜਮ ਤਰਾਸ ਮਿਟਾਈ। ਤਰਾਸ ਕਹਿੰਦੇ ਖੌਫ ਨੂੰ। ਕਹਿੰਦੇ ਧੰਨ ਗੁਰੂ ਰਾਮਦਾਸ ਸਾਹਿਬ, ਮੈਨੂੰ ਤੇਰੀ ਸਤ ਸੰਗਤ ਮਿਲੀ ਹੈ, ਤੇ ਇਹ ਮਿਲਣ ਦੇ ਨਾਲ ਕੀ ਹੋਇਆ ਹੈ? ਜਮਾਂ ਦਾ ਖੌਫ ਖਤਮ ਹੋ ਗਿਆ ਹੈ। ਜਮਾਂ ਦਾ ਖਤਮ ਕਹਿਣ, ਖੌਫ ਕਹਿਣ ਤੋਂ ਭਾਵ ਹੈਗਾ ਮੌਤ ਦਾ ਖੌਫ ਖਤਮ ਹੋ ਗਿਆ। ਕਹਿੰਦੇ ਸੰਕਟ ਜੋਨ ਗਰਭ ਨਾ ਆਇਓ। ਉਹ ਤੇ ਗੁਰੂ ਸਾਹਿਬ ਕਿਰਪਾ ਕਰ ਦਿੰਦੇ ਆ ਆਪਣੇ ਪ੍ਰਾਣੀ ਤੇ, ਜਿਹੜਾ ਸਵਾਸ ਸਵਾਸ ਸਿਮਰਨ ਲੱਗ ਪੈਂਦਾ ਹੈ, ਜਿਹਦਾ ਇੱਕ ਵੀ ਦਮ ਉਹਦੀ ਯਾਦ ਤੋਂ ਬਿਨਾਂ ਬਿਰਥਾ ਨਹੀਂ ਜਾਂਦਾ, ਉਹਨੂੰ ਇਹ ਅਵਸਥਾ ਮਿਲਦੀ, ਜਨਮ ਮਰਨ ਕਾ ਭਉ ਗਿਆ, ਜੀਵਨ ਪਦਵੀ ਪਾਏ। ਨਾਨਕ ਇਹ ਮਰਤਬਾ ਤਿਸ ਨੂੰ ਦੇ। ਲੈ ਭਾਈ, ਇਹ ਮਰਤਬਾ ਉਹਨੂੰ ਮਿਲਦਾ, ਇਹ ਮੁਕਾਮ ਉਹਨੂੰ ਮਿਲਦਾ ਜਿਸ ਨੂੰ ਕਿਰਪਾ ਕਰੇ ਰਜ਼ਾਈ, ਜਿਹਨੂੰ ਆਪ ਨਿਵਾਜਸ ਕਰਕੇ ਉਹ ਆਪ ਬਖਸ਼ ਦਿੰਦਾ, ਇਹ ਮਰਤਬਾ ਉਹਦੇ ਝੋਲੀ ਦੇ ਵਿੱਚ ਪੈਂਦਾ। ਇਸ ਵਾਸਤੇ ਕੋਈ ਰਸਨਾ ਵਾਂਝੀ ਨਾ ਰਵੇ।
ਤੁਹਾਡੇ ਸਭ ਦੇ ਉੱਤੇ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਤੇ ਸਤਿਗੁਰੂ ਤੁਹਾਨੂੰ ਇੱਥੇ ਲੈ ਕੇ ਆਏ। ਬੁਰੇ ਕਰਮ ਤੋਂ ਤੇ ਹਜ਼ਾਰ ਵਾਰ ਬੰਦਾ ਆਪਣੇ ਮਨ ਨੂੰ ਰੋਕੇ, ਪਰ ਸਤ ਸੰਗਤ ਵਿੱਚ ਜਪਣ ਲੱਗਿਆ ਕਦੀ ਰੁਕਣਾ ਨਹੀਂ ਚਾਹੀਦਾ, ਸੰਗ ਨਹੀਂ ਕਰਨੀ ਚਾਹੀਦੀ। ਕਹਿੰਦੇ ਮੰਦੇ ਕਰਮ ਵਾਸਤੇ ਤੂੰ ਢਿੱਲ ਕਰ ਜਾ, ਪਰ ਜਦੋਂ ਨਾਮ ਜਪਣ ਦੀ ਵਾਰੀ ਆਏ, ਹਰ ਹਰ ਜਪਦੇ ਆ ਕਿਸੇ ਨੂੰ ਢਿੱਲ ਨਾ ਕੀਜੈ ਮੇਰੀ ਜਿੰਦੜੀਏ, ਕਹਿੰਦੇ ਫਿਰ ਢਿੱਲ ਨਾ ਕਰੀ। ਇੱਕ ਵਾਰ ਕੋਈ ਰਸਨਾ ਵਾਝੀ ਨਾ ਰਵੇ, ਬਿਨਾਂ ਸੰਗ ਤੋਂ ਸਾਰੇ ਅਸੀਂ ਸਾਰੇ ਭੈਣ ਭਰਾ ਬੈਠੇ ਹਾਂ। ਸਾਡਾ ਬਾਪ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਦੀ ਗੋਦੀ ਦੇ ਵਿੱਚ ਬੈਠੇ ਹਾਂ, ਸੰਗ ਕਾਹਦੀ ਹੈ? ਕੋਈ ਰਸਨਾ ਵਾਝੀ ਨਾ ਰਵੇ, ਸਾਰੇ ਮਿਲ ਕੇ ਮੇਰੇ ਨਾਲ ਜਪਿਓ ਜੀ। ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ, ਦਮ ਨਾ
ਬਿਰਥਾ ਜਾਏ, ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ।
ਵਾਹ ਵਾਹ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ, ਦਮ ਦਮ ਸਦਾ
ਸਮਾਲਦਾ, ਦਮ ਨਾ ਬਿਰਥਾ ਜਾਏ,
ਸਾਰੇ ਮੇਰੇ ਕਰੋ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ, ਦਮ
ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ।
ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ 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 ਜੀ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ, ਦਮ ਨਾ
ਬਿਰਥਾ ਜਾਏ, ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ।
ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਜਾਏ, ਬਿਰਥਾ ਜਾਏ। ਹਰ ਕਾ ਸਿਮਰਨ ਜੋ ਕਰੈ, ਸੋ ਸੁਖੀਆ ਸੰਸਾਰ। ਕਬੀਰ ਹਰ
ਕਾ ਸਿਮਰਨ ਜੋ ਕਰੈ ਸੋ ਸੁਖੀਆ ਸੰਸਾਰ।
ਜੀ ਹਰ ਕਾ ਸਿਮਰਨ ਜੋ ਕਰੈ ਸੋ ਸੁਖੀਆ ਸੰਸਾਰ। ਕਬੀਰ
ਹਰ ਕਾ
ਸਿਮਰਨ ਜੋ ਕਰੈ ਸੋ ਸੁਖੀਆ ਸੰਸਾਰ।
ਸੋ ਸੁਖੀਆ ਸੰਸਾਰ, ਸੋ ਸੁਖੀਆ ਸੰਸਾਰ।
ਸੋ ਸੁਖੀਆ ਸੰਸਾਰ, ਸੋ ਸੁਖੀਆ ਸੰਸਾਰ।
ਹਰ ਕਾ ਸਿਮਰਨ ਜੋ ਕਰੈ ਸੋ ਸੁਖੀਆ ਸੰਸਾਰ। ਕਬੀਰ ਹਰ ਕਾ ਸਿਮਰਨ ਜੋ ਕਰੈ ਸੋ ਸੁਖੀਆ ਸੰਸਾਰ। ਇਤ ਅਤ ਕਤਹਿ ਨ ਡੋਲਈ, ਜਿਸ ਰਾਖੇ ਸਿਰਜਣਹਾਰ। ਇਤ ਅਤ ਕਤਹਿ ਨ ਡੋਲਈ, ਜਿਸ ਰਾਖੇ ਸਿਰਜਣਹਾਰ। ਸੋ ਸੁਖੀਆ ਸੰਸਾਰ, ਸੋ ਸੁਖੀਆ ਸੰਸਾਰ, ਸੋ ਸੁਖੀਆ ਸੰਸਾਰ, ਸੋ ਸੁਖੀਆ ਸੰਸਾਰ। ਹਰ ਕਾ ਸਿਮਰਨ ਜੋ ਕਰੈ ਸੋ ਸੁਖੀਆ ਸੰਸਾਰ। ਕਬੀਰ ਹਰ
ਕਾ ਸਿਮਰਨ ਜੋ ਕਰੈ ਸੋ ਸੁਖੀਆ ਸੰਸਾਰ।
ਹਰ ਹਰ ਨਾਮ ਜਪਾਂਦਿਆਂ ਕਛ ਨ ਕਹੈ ਜਮ ਕਾਲ।
ਹਰ ਹਰ ਨਾਮ ਜਪੰਤਿਆ, ਕਛ ਨ ਕਹੈ ਜਮ ਕਾਲ। ਨਾਨਕ ਮਨ ਤਨ ਸੁਖੀ ਹੋਏ, ਅੰਤੇ ਮਿਲੇ ਗੋਪਾਲ। ਸੋ ਸੁਖੀਆ ਸੰਸਾਰ, ਸੋ ਸੁਖੀਆ ਸੰਸਾਰ, ਸੋ ਸੁਖੀਆ ਸੰਸਾਰ,
ਸੋ ਸੁਖੀਆ ਸੰਸਾਰ।
ਹਰ ਕਾ ਸਿਮਰਨ ਜੋ ਕਰੇ, ਸੋ ਸੁਖੀਆ ਸੰਸਾਰ। ਹਰ ਕਾ ਸਿਮਰਨ ਜੋ ਕਰੇ, ਸੋ ਸੁਖੀਆ ਸੰਸਾਰ। ਸੋ ਸੁਖੀਆ ਸੰਸਾਰ, ਸੋ ਸੁਖੀਆ ਸੰਸਾਰ,
ਸੋ ਸੁਖੀਆ ਸੰਸਾਰ, ਸੋ ਸੁਖੀਆ ਸੰਸਾਰ।
ਹਰ ਕਾ ਸਿਮਰਨ ਜੋ ਕਰੇ, ਸੋ ਸੁਖੀਆ ਸੰਸਾਰ। ਕਬੀਰ ਹਰ ਕਾ ਸਿਮਰਨ।